ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸਾਹੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
82 899।
ਨੇੜੇ ਪਿੰਡ ਬਰਗਾੜੀ ਵੀ ਰਹਿ ਜਾਂਦਾ ਜੀ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਸੇਖਾ ਕਲਾਂ ਤੇ ਮੱਲਕੇ ਵੀ ਬਾਈ ਦੇ ਨੇੜੇ ਹੀ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੋਪੀ ਹੈ ਜੀ ਤੇ ਐਡਰੈਸ ਹੈਗਾ ਜੀ ਪਿੰਡ ਸਾਹੋਕੇ ਹੈ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈ ਜੀ 82899 ਹੈ ਜੀ ਤੇ 88863 ਹੈ ਜੀ।
ਠੀਕ ਹੈ ਵੀਰੇ, ਘਰ ਦੀ ਵੈੜ ਹੀ ਹੈ ਜੀ?
ਹਾਂਜੀ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਸਾਡੇ ਕੋਲੇ ਜੀ ਦੂਜਾ ਸੂੰਦੀ ਹੈ ਜੀ।
ਕਿੰਨਾ ਸਮਾਂ ਲੈ ਜੂ ਵੀਰੇ?
2-4 ਦਿਨ ਹੀ ਲੈਂਦੀ ਹੈ ਜੀ।
ਤਿਆਰੀਆਂ ਜੀ ਆ।
ਹਾਂਜੀ।
ਠੀਕ ਹੈ ਵੀਰੇ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ ਜੀ ਪ੍ਰੋਪਰ?
ਉਹ ਹੈਗਾ ਜੀ ਸਾਡੇ ਕੋਲੇ ਪਿਆ ਜੀ।
ਠੀਕ ਆ। ਬਾਕੀ ਬਾਈ ਕੋਲ ਆ ਸਟ੍ਰੋ ਵਗੈਰਾ ਹੈਗਾ ਗਾ ਜੀ, ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਬਾਈ ਦੇ ਦੇਣਗੇ ਜਿਹੜਾ ਵੀਰ ਲੈ ਕੇ ਜਾਊਗਾ।
ਹਾਂਜੀ।
ਡਾਕਟਰ ਸਾਹਿਬਾਨ ਦੇ ਦੱਸਣ ਮੁਤਾਬਕ ਵੀਰਾ ਵਾਲੀ ਦਾ ਟੀਕਾ ਲੱਗਿਆ ਵਾ ਜੀ ਇਹਦੇ। ਪਿਛਲੇ ਸੂਏ ਕਿੰਨਾ ਦੁੱਧ ਵੀਰੇ ਨੇ ਦਿੱਤਾ?
20 ਲੀਟਰ ਚੋਇਆ ਜੀ ਇਹ।
ਚੋਇਆ ਵਾ।
ਹਾਂਜੀ।
ਜਾਊ ਪਲੱਸ ਐਤਕੀ ਯਾਰ?
ਐਤਕੀ ਤਾਂ ਪਲੱਸ ਦੀ ਸਾਨੂੰ ਉਮੀਦ ਹੈ ਜੀ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਓਕੇ ਹੈ ਜੀ।
ਤੋੜ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਹਾਈਟ ਵਜਨ ਦੀ ਵੀ ਚੰਗੀ ਆ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ। ਡੇਟ ਮੁਤਾਬਕ ਸਮਾਂ ਲਗਭਗ ਲੈ ਜੂ ਹਜੇ, 2 ਦਿਨ ਵੀ ਲਿਜਾ ਸਕਦੀ ਆ, 4 ਦਿਨ ਵੀ ਲਿਜਾ ਸਕਦੀ ਆ। ਡੇਟ ਮੁਤਾਬਕ ਬਾਈ ਦੱਸਦਾ ਕਿ ਲਗਭਗ 3-4 ਦਿਨ ਪਏ ਆ ਜੀ। ਪਿਛਲੇ ਸੂਏ ਬਾਈ ਦੱਸਦਾ ਕਿ 20 ਕਿਲੋ ਆਪਣਾ ਚੋਇਆ ਵਾ ਜੀ। ਬਾਕੀ ਵੀਰੇ ਢਾਂਚਾ ਸੋਹਣਾ, ਤਿਆਰੀ ਸੋਹਣੀ ਆ, ਸੋਹਣਾ ਬੋਡੀ ਸਟਰਕਚਰ ਆ ਜੀ। ਐਤਕੀ ਯਾਰ ਉਮੀਦ ਤਾਂ ਪਲੱਸ ਦੀ ਆ, ਬਾਕੀ ਰੁੱਤ ਗਰਮੀ ਦੀ ਆ ਵੀਰੇ, ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਦੁੱਧ ਚੋਲੂਗਾ। ਜਿਹੜੀ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿੱਖੜਮ ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਚੰਗੀ ਆ ਵੈੜ ਵੀਰੇ ਜੇ, ਬਾਕੀ ਸੀਮਨ ਵੀ ਚੰਗਾ ਲੱਗਿਆ ਵਾ। ਕਿਸੇ ਵੀਰ ਨੇ ਘਰੇ ਦੁੱਧ ਤੇ ਲਾਉਣੀ ਹੋਵੇ ਜਾਂ ਛੋਟਾ ਫਾਰਮ ਸ਼ੁਰੂ ਕਰਨਾ ਹੋਵੇ ਤੇ ਚੰਗਾ ਦੁੱਧ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ ਜਾਇਜ਼ ਜੀ, ਜਿਹੜੇ ਲੈਣਾ ਹੀ ਆ?
95,000 ਰੁਪਇਆ ਕਰਦੇ।
ਹੋ ਜੂ ਮਾਨਤਾਨ ਜੀ?
ਮਾਨ ਤਾਨ ਕਰ ਦਾਂਗੇ।
ਠੀਕ ਆ, 95,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਵਿੱਚੋਂ ਲੈਸ ਜ਼ਰੂਰ ਕਰ ਦਾਂਗੇ ਜੀ। ਚੰਗੀ ਆ ਵੈੜ, ਕੱਲੀ ਕੱਚੀ ਕੱਚੀ ਆ ਵੀਰੇ, ਜਿੱਦੇ ਜਮਾ ਤਿਆਰ ਹੋਈ ਉਹਦੇ ਦੀ ਡਿਮਾਂਡ ਉਹਦੇ ਹੋਊਗੀ। ਅੱਜ ਦੀ ਡਿਮਾਂਡ 95,000 ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।